ਸ੍ਰੀ ਗੁਰੂ ਜੀ ਅੱਜ ਕੱਲ੍ਹ ਸਮੇਂ ਹੰਕਾ ਕੋਟੀ ਨੇ ਤਨਪਾਗ ਕੀ ਅੱਜਾਨੂੰ ਕਲੋਸ ਤੋਂ ਦੇਖਿਆ ਜੀ ਧੰਨਵਾਦ ਦਾ ਅੱਛਾ ਜੀ ਇਧਰ ਆ ਜੀ ਮੈਂ ਹੱਸ ਹਾਂ ਤੁਸੀਂ ਇਧਰ ਜੀ ਪਲੀਜ਼ ਬਾਕੀ ਜੀ ਅੱਛਾ ਅੱਛਾ ਦੇਖੋ ਦੇਖੋ ਕਮਾਂਲੋ ਕਰੋ ਮਾਰ ਲੋ ਕਰੋ ਮਾਰ ਲੋ ਕਿਵੇਂ ਚੱਲ ਰਹੇ ਹਾਂ ਬਹੁਤ ਜਲਦੀ ਕੰਮ ਬਹੁਤ ਜਲਦੀ ਕੋਈ ਦਿੱਕਤ ਨਹੀਂ ਨਹੀਂ ਨਮੀ ਲੋ ਲੋ ਦੇਖੇ ਦੇਖੇ ਕਿੰਨੇ ਪਰਸੈਂਟ ਦਾ ਮਾਸਟਰ ਦਾ ਇਹ ਆਪਣਾ ਕੋਲਾ ਕੋਲਾ ਚੱਲ ਰਹੀ ਚੱਲ ਰਹਾ 17 ਦਾ ਕਾਈ 17 ਦਾ ਕਹ ਅੱਛਾ ਲਿਫਟਿੰਗ ਕਿ ਮੈਂ ਲਿਫਟਿੰਗ ਬੋਲ ਦਿਓ ਬੋਲ ਦਿਖ ਦਿਓ ਕੋਈ ਕੋਈ ਕੱਟ ਕੋਈ ਨਾ ਲਾ ਨਾ ਬੋਲ ਕੱਟ ਨਹੀਂ ਰਹੀ ਅਸੀਂ ਬੁਲਾ ਕੇ ਗਏ ਤਾਂ ਮੈਂ ਪੈ ਕੇ ਅਰਸੀ ਜੀ ਸ਼ਰਦ ਸਾਹਿਬ ਜੀ ਕੋਈ ਕੱਟ ਨਹੀਂ ਕੋਈ ਕੋਈ ਅਸੀਂ ਤਾਂ ਪਤਾ ਨਹੀਂ ਕਰਦੇ ਨਾ ਕੋਈ ਥੋੜੋ ਤੋਂ ਕੋਈ ਮੈਡੀਕਲ ਫੰਡ ਲਈਏ ਨਾ ਰੈਲੀ ਵਾਸਤੇ ਪੈਸੇ ਲਈਏ ਨਾ ਪਰ ਤੁਸੀਂ ਕਟਕਟ ਮਤਲਬ ਇਸ ਵਾਰ ਸਾਥ ਦੇ ਦਿਓ ਛੋਟਾ ਇੰਨਾ ਸਟਾਰ ਹੈ ਜ਼ਿੰਮੇਦਾਰ ਬਹੁਤ ਵਧੀਆ ਜੀ ਆਹ ਵੀ ਚਾਹਦੇ ਆ ਕਿ ਸਾਡੀ ਦੁਕਾਨ ਨੂੰ ਕਾਊਂਟਰ ਤੇ ਉਹ ਕਹਿੰਦੇ ਜਿੰਨੀ ਲਾਈਟ ਆ ਤੇ ਚਿੱਤ ਜਾਣਾ ਮੇਰਾ ਆਤੀ ਹੁੰਦੀ ਦੂਸਰੀ ਨਾਲੇ ਸਾਡੇ ਮੈਡਮ ਡੀ ਸੀ ਇਹ ਤਾਂ ਫੂਡ ਸਪਲਾਈ ਦੀ ਵੀ ਰੱਖੇ ਜਾਨਾ ਸਭ ਕੁਝ ਹਾਂਜੀ ਤੇ ਇਹਦਾ ਬਣੇ ਚੌਥੀ ਦਾ ਸਪੇਸ ਹੈਗੀ ਹੈ ਇਹੋ ਜਿਹਾ ਲੱਗ ਰਿਹਾ ਜੀ ਮਾਲ ਨਾ ਮਾਲ ਲੱਗ ਨੇੜੇ ਭਈ ਬਹੁਤ ਵਧੀਆ ਆ ਰਹੀ ਆ ਬਾਤ ਇਹ ਵੀ ਜੀ ਕੋਈ ਦਿੱਕਤ ਨਹੀਂ ਤੇ ਬਸ ਬਸ ਇਪਰੇਟਾਣਾ ਜਿਵੇਂ ਕੋਈ ਕੋਈ ਦਿੱਕਤ ਨਹੀਂ ਪੇਮੈਂਟ ਵਧੀਆ ਆ ਰਹੀ ਆ ਪੇਮੈਂਟ ਵੀ ਬਹੁਤ ਵਧੀਆ ਪੰਡੂ ਸਾਡੇ ਦਾ ਫਤਿਹਗੜ੍ਹ ਜਿਲ੍ਹਾ ਜੀ ਸਾਰਾ ਵਧੀਆ ਚੱਲ ਰਿਹਾ ਜੀ 5000 ਅੱਛਾ ਹਾਂ ਜੀ ਪੇਮੈਂਟ ਵਧੀਆ ਹੋ ਰਹੀ ਆ ਇਹ ਤਾਂ ਸਾਡੀ ਆਰਟ ਵਾਲਾ ਜਰੂਰ ਕਰ ਦੋ ਸੀ ਉਹ ਤਾਂ ਮੈਂ ਦੇਖੋ ਮੈਂ ਤਾਂ ਉਹਨਾਂ ਕੋਲ ਗਿਆ ਗੈਸ ਰੂਪ ਨੇ 47 ਰੁਪਏ ਵਾਲਾ ਮੈਂ ਤਾਂ ਉਹ ਕਹਿਣਾ ਵੀ ਤੂੰ ਕਰ ਦੋ ਦੇਖੋ ਆਰਟ ਸੀ ਜਮਾਨਾ ਕਦ ਦਾ ਜ਼ਿੰਮੇਵਾਰੀ ਬਫਲ ਦਾ ਮੈਂ ਤਾਂ ਤੁਹਾਡੇ ਤੁਹਾਡੇ ਤੂੰ ਬਿਨਾ ਵੀ ਜਾਇਆ ਸੀ ਠੀਕ ਹੈ ਜੀ ਉਦੋਂ ਮੀਟਿੰਗ ਵਿੱਚ ਗਿਆ ਸੀ ਜੱਦੀ ਨਾਲ ਆਹ ਇਹ ਫੇਸਬੁਕ ਤੋਂ ਹੂੰ ਜਦੋਂ ਫਾਹਤਾ ਫਾਹਤਾ ਲਾਤ ਹੋ ਗਈ ਇਹ ਕੋਈ ਨਹੀਂ ਹੋ ਦਸੀ ਸਾਰਾ ਪਹਿਲਾਂ ਵੀ ਬਰੇ ਬਰੇ ਮੰਡੀ ਤੋਂ ਲੈ ਰਹੇ ਬਰਾਵਰ ਲੱਖ ਰੁਪਏ ਉਹਨੂੰ ਸਿੱਧਾ ਫਾਟੇ ਨੂੰ ਵੀ ਆਜਾ ਫਾਟੇ ਵੀ ਬਣਾਈ ਨਹੀਂ ਨਹੀਂ ਕੋਈ ਚੰਨੀ ਜਦੋਂ ਮਸਲਾ ਹੱਲ ਕਰਦੇ ਤਾਂ ਕੋਈ ਵਰਟੀਆ ਸਮਝਦਾ ਹਾਂ ਵਨ ਟਾਈਮ ਸੈਟਲਮੈਂਟ ਵੀ ਪਰ ਇਹਨਾਂ ਬੀੜੋ ਪ੍ਰਾਣਕ ਸਾਥੀ ਸਾਡੀ ਹੋਰ ਸੀ ਸਾਰੇ ਆਪਣੇ ਬੁਨਾ ਦੇ ਕਿ ਕੰਨਾ ਬਣਾ ਕੇ ਇੱਥੇ ਆ ਜੀ ਪੁਰਾਣੀ ਮੱਡੀ ਚ ਬੈਠੇ ਸੀ ਤੁਸੀਂ ਸ਼ੇਮ ਸਾਹਿਬ ਮੀਟਿੰਗ ਚ ਵੀ ਹੋਏ ਉਹ ਮੀਟਿੰਗ ਚ ਹੋਈ ਸੀ ਮਾ ਮੈਨੂੰ ਪੁਰਾਣੀ ਮੀਟਿੰਗ ਵਿੱਚ ਹੋਈ ਉਹ ਕਰ ਲਾਂਗੇ ਆਪਾਂ ਦੁਬਾਰਾ ਦੁਬਾਰਾ ਮੀਟਿੰਗ ਕਰਾਂਗੇ ਹੱਲ ਤਾਂ ਹੋਣਾ ਸ਼ਾਹ ਬਹੁਤ ਮਤਲਬੀ ਤੇ ਔਰ ਇਹ ਦਿੱਕਤ ਆਉਂਦੀ ਥੋੜੀ ਦਿੱਕਤ ਆਉਂਦੀ ਹੁਣ ਹੱਥ ਤੋਂ ਚੱਕ ਕੇ ਜੁਲਾ ਬੋਣੀ ਕਾਜੀ ਕਾ ਜੇ ਮੈਂ ਠੀਕ ਸਮਝ ਰਿਹਾ ਹਾਂ ਉਹ ਕੋਈ ਮੌਸਮ ਮੌਸਲ ਦੀ ਪਰ ਆਜੋ ਆਜੋ ਮੌਸਮ ਮੌਸਲ ਦੀ ਆਦਾਵ ਹਾਂ ਹਾਂ ਚਾਹ ਮਾ ਮੌਸਮ ਤਾਂ ਬਹੁਤ ਠੀਕ ਹੋ ਗਿਆ ਹੈ ਰਹਾ ਸੁੱਕੀ ਹੈ ਰਹਾ ਸੁੱਕੀ ਹੈ ਇਹ ਸੁੱਕੀ ਹੈ ਬਹੁਤ ਸੁੱਕੀ ਝਾੜ ਇਹਦੀ ਘਟ ਗਿਆ ਮੌਸਮ ਨੇ ਝਾੜ ਤਾਂ ਇੰਨਾ ਘਟ ਗਿਆ ਜੀ ਸਾਡੇ ਸਰਾਂਤ ਮੱਢੀ ਚ 22 ਲੱਖ ਘਟਾਉਂਦਾ 1.5 ਆਇਆ ਹਾਲ ਤੱਕ ਮਾਹੌਲ ਚ ਸਾਨੂੰ ਮੋਇਸਚਰ ਵਾਡੇ ਮੁਤਾਬਕ ਰੱਖਣਾ ਔਖਾ ਹੈ ਠੀਕ ਥੋੜਾ ਸਾਨੂੰ ਬਿਧਾਓ ਬਿਲਕੁਲ ਬਿਲਕੁਲ ਵੀ ਬਾਈ ਵੀ ਬਾਈ ਬਹੁਤ ਹੈ ਜੀ ਵੀ ਬਾਈ ਕਿਹਾ ਸੀ ਵੀ ਕਿਉਂਕਿ ਹੁਣ ਟ੍ਰੇਲ ਪੈਣ ਲੱਗ ਗਈ ਠੀਕ ਹੈ ਹਮ ਤੱਕ ਹਾਂ ਜਿਸ ਤਰੀਕਾ ਐਸਟੀਰੀ ਨੂੰ ਕੱਲ ਨੂੰ ਚੱਕੋਗੇ ਤਰਪੁੰਦਾ ਇਹ ਚ ਭੱਜੂਗੇ ਇੱਥੇ ਪਏ ਪਏ ਵਧਣ ਪਏ ਵਧਦਾ ਜੀ ਇਹਦਾ 16 17 ਹੋਏਗਾ ਜੀ ਸਾਰੇ ਹਾਂ ਪਾ ਜੀ ਉਹ ਮੈਂ ਮੈਂ ਤਾਂ ਕਹ ਰਿਹਾ ਜੀ ਵੀਟੀ ਵਗੈਰਾ ਪੈਸੇ ਆ ਹੀ ਜਾਂਦੇ ਹਨਾ ਪੈਸੇ ਨਾਲ ਕਿਸੇ ਕਿਸਾਨ ਦਾ ਫੋਨ ਨਹੀਂ ਆਇਆ 20:00 ਤੱਕ ਕੋਈ ਨਹੀਂ ਆਇਆ ਕਿਸੇ ਵੀ ਕਿਸਾਨ ਦਾ ਫੋਨ ਨਹੀਂ ਆਇਆ ਕੋਈ ਬੰਦ ਨਹੀਂ ਚਲੋ ਹੁਣ ਥੋੜੀ ਦੁਕਾਨ ਚ ਨਹੀਂ ਸੌਂਦੇ 20:00 ਤੱਕ ਕਾਹ ਚ ਨਹੀਂ ਸੌਂਦੇ ਨਹੀਂ ਹੈ ਜੀ ਅਗਿਆ ਤੁਹਾਨੂੰ ਮੁਜਾਕੇ ਨਹੀਂ ਲਾ ਦੇ ਬੋਲਸਰਾਣੇ ਵੇਲੇ ਨੇ ਆਵੇਂ ਠੀਕ ਬੰਦੇ ਵਧੀਆ ਨੇ ਥੋੜਾ ਸਾਡੇ ਨਾਲ ਬੋਲਿਆਦੇ ਬਿਸ ਮਲਬੀਨੀ ਇਲਾਕੇ ਦੇ ਚੱਕ ਵਿੱਚ ਪੜਦੇ ਹੁੰਦੇ ਹਾਂ ਉਹ ਮੀਟਿੰਗ ਵਿੱਚ ਆ ਗਏ ਹਾਂ ਮੰਡੀ ਚ ਆ ਗਏ ਹਾਂ ਹਾਂ ਬੋਲਸਰਾਣੇ ਤੇਰੇ ਕੋਲ ਬੋਲਸਰਾਣੇ ਦੀ ਗੱਲ ਘਰੇ ਮਿਲਦੇ ਨਹੀਂ ਨਾ ਘੋਰਸਾਣੇ ਮਿਲਦੇ ਨਹੀਂ ਨਾ ਟੋਟੇ ਦਾ ਬੀਟੀਆ ਜਦੋਂ ਮੈਂ ਪ੍ਰੈਸਟੇ ਪੰਜਾਬ ਤੋਂ ਤੁਰੇ ਸੀ ਕਿ ਮਿੱਟ ਕਰ ਗਿਆ ਨਹੀਂ ਨਹੀਂ ਚੱਲਦਾ ਸੋਟ ਮੈਂ ਕਿ ਚਲ ਦੇਖ ਆ ਬੰਦੇ ਦੀ ਫੋਟੋ ਕਰਵਾ ਦੇ ਇੱਕ ਆਜੋ ਆਜੋ ਪੁੱਤਰਾ ਆਜੋ ਬੇਟਾ ਚੱਲ ਪੁੱਤਰਾ ਆਜਾ ਦੇਖ ਝੋਨੇ ਦਾ ਜਿਹੜਾ ਬਈ ਕੈਮਰਾ ਪਿੱਛੇ ਕਰ ਲੈ ਭਾਈ ਜੀਰੀ ਦਾ ਜਿਹੜਾ ਸੀਜ਼ਨ ਹੈ ਜੀ ਉਹ ਇਸ ਵਕਤ ਪੀਕ ਤੇ ਹੈ ਜੀ ਤੇ ਮੈਂ ਅੱਜ ਮੰਡੀਆਂ ਦੇ ਵਿੱਚ ਆਇਆ ਹੈਗਾ ਇੱਥੇ ਬੱਸੀ ਪਟਾਣਾ ਆਇਆ ਹਾਂ ਇਸ ਤੋਂ ਬਾਅਦ ਮਰਿੰਡੀ ਵੀ ਜਾਊਂਗਾ ਤੇ ਆਰਤੀਆਂ ਨਾਲ ਕਿਸਾਨਾਂ ਨਾਲ ਲੇਬਰ ਨਾਲ ਸਾਰਿਆਂ ਨਾਲ ਗੱਲਬਾਤ ਹੋਈ ਹੈ ਜੀ ਬੜਾ ਸਮੂਥਲੀ ਚੱਲ ਰਿਹਾ ਹੈ ਔਰ ਜਿਹੜੀ ਲਿਫਟਿੰਗ ਹੈ ਉਹ ਵੀ 90% ਮੈਨੂੰ D7 ਨੇ ਦੱਸਿਆ ਕਿ 90% ਲਿਫਟਿੰਗ ਵੀ ਹੋਊਗੀ ਤੇ ਮੌਇਸਚਰ ਵੀ ਹੁਣ ਥੋੜਾ ਜਿਹਾ ਕਿਉਂਕਿ ਦਿਨ ਚੰਗੇ ਲੱਗੇ ਤਾਂ ਮੌਇਸਚਰ ਵੀ ਘਟਿਆ ਤੇ ਜਿਹੜੇ ਮਾਪਦੰਡ ਨੇ ਮੌਇਸਚਰ ਦੇ ਜੀ ਉਨ੍ਹਾਂ ਦੇ ਮੁਤਾਬਕ ਹੀ ਹੈ 16 17 ਚੱਲ ਰਿਹਾ ਅਸੀਂ ਕੇਂਦਰ ਸਰਕਾਰ ਨੂੰ ਉਹਦੀ ਟੀਮ ਆਈ ਸੀ ਉਹਨਾਂ ਨੂੰ ਦਿਖਾਇਆ ਸੀਗਾ ਕਿ ਘੱਟ ਘੱਟ ਸਾਨੂੰ 20 ਤੋਂ 22 ਦੇ ਵਿੱਚ ਵਿੱਚ ਮੌਇਸਚਰ ਕਿਉਂਕਿ ਆਉਣ ਵਾਲੇ ਦਿਨਾਂ 'ਚ ਤਰੇਲ ਹੋਰ ਪਾਊਗੀ ਤਾਂ ਮੌਇਸਚਰ ਦਾ ਸਾਨੂੰ ਦਿੱਕਤ ਨਾ ਆਵੇ ਕਿਉਂਕਿ ਬਹੁਤ ਸੰਕਟ ਝੱਲ ਕੇ ਅਸੀਂ ਇਹ ਜਿਹੜਾ ਸੋਨਾ ਹੀ ਉਗਾ ਕੇ ਦੇ ਰਹੇ ਹਾਂ ਕਿਉਂਕਿ ਫੂਡ ਬਾਲ ਦੇ ਵਿੱਚ 40% ਤੋਂ ਵੱਧ ਜਿਹੜਾ ਸਾਡਾ ਹਿੱਸਾ ਹੁੰਦਾ ਪੰਜਾਬ ਦਾ ਹੜ੍ਹਾਂ ਦੇ ਸੰਕਟ ਦੇ ਬਾਵਜੂਦ ਵੀ ਇਨਾ ਮੌਸਮ ਦੀ ਕਰਵਟ ਦੇ ਬਾਵਜੂਦ ਵੀ ਝਾੜ ਵੀ ਘਟ ਗਿਆ ਤੇ ਝਾੜ ਘਟਣ ਦੇ ਬਾਵਜੂਦ ਵੀ ਅਸੀਂ 170000 ਤੋਂ ਉੱਪਰ 170000 ਲੱਖ 170 ਲੱਖ 170 ਲੱਖ ਮੀਟਰਕ ਟਨ ਅਸੀਂ ਫੂਡ ਬਾਲ ਚ ਦੇਵਾਂਗੇ ਸੋ ਇਸ ਕਰਕੇ ਮੈਂ ਕਿਸਾਨਾਂ ਨਾਲ ਵੀ ਗੱਲ ਕੀਤੀ ਹੈ ਉਹ ਕਹਿੰਦੇ ਵੀ ਪੈਸੇ ਜਿਹੜੇ ਨੇ ਉਹ 24 ਘੰਟਿਆਂ ਦੇ ਵਿੱਚ ਵਿੱਚ ਸਾਡੇ ਖਾਤੇ ਆ ਜਾ ਰਹੇ ਨੇ ਤੇ ਆੜਤੀਆ ਨਾਲ ਵੀ ਗੱਲ ਕੀਤੀ ਹੈ ਉਹਨਾਂ ਨੇ ਵੀ ਇਹ ਦੱਸਿਆ ਕਿ ਪਹਿਲਾਂ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਰਾਤਾਂ ਕੱਟਣੀਆਂ ਪੈਂਦੀਆਂ ਸੀ ਤੇ ਹੁਣ ਉਹ ਕਹਿੰਦੇ ਵੀ ਬਹੁਤ ਘੱਟ ਹੈ ਇਸ ਤਰ੍ਹਾਂ ਦੇ ਕਿਸਾਨ ਹੋਣਗੇ ਜਿਨ੍ਹਾਂ ਨੂੰ ਕੋਈ ਹਰੀ ਵੜਲੀ ਜਾਂ ਕੋਈ ਕੱਚਾ ਦਾਣਾ ਰਹਿ ਗਿਆ ਉਹਦਾ ਕੁਝ ਕਹਿ ਨਹੀਂ ਸਕਦੇ ਪਰ ਨਾਲ ਦੀ ਨਾਲ ਵੇਖ ਵੀ ਰਹੀ ਹੈ ਤੇ ਨਾਲ ਦੀ ਨਾਲ ਤੋਲ ਵੀ ਰਹੀ ਹੈ ਤੇ ਅੱਗੇ ਸ਼ੈਲਰਾਂ ਦੇ ਵਿੱਚ ਵੀ ਸਪੇਸ ਹੈਗੀ ਹੈ ਤੇ ਸਮੂਥਲੀ ਚੱਲ ਰਿਹਾ ਸਾਰਾ ਕੰਮ ਸੀਐਮ ਸਾਹਿਬ ਨਾ ਸਿਵਲ ਹਸਪੀਟਲ ਹੈ ਜੀ ਲੰਬੇ ਅਰਸੇ ਤੋਂ ਨਵਾਂ ਅਪਗ੍ਰੇਡ ਹੋਇਆ ਜੀ ਕਿਸੇ ਸਰਕਾਰ ਨੇ ਧਿਆਨ ਦਿੱਤਾ ਹੁਣ ਵੀ ਇੱਥੇ ਡਾਕਟਰਾਂ ਦੀ ਕਮੀ ਹੈ ਐਮਰਜੈਂਸੀ ਦੇ ਵਿੱਚ ਡਾਕਟਰ ਹੀ ਨਹੀਂ ਹੁੰਦੇ ਜੀ ਲੋਕ ਬੜੇ ਪ੍ਰੇਸ਼ਾਨ ਹੁੰਦੇ ਨੇ ਦੇਖੋ ਹੈਲਥ ਤੇ ਸਾਡੀ ਪ੍ਰਾਇੋਰਟੀ ਹੈ ਆਮ ਆਦਮੀ ਕਲੀਨਿਕ ਹੋਗੇ 880 ਦੇ ਲਗਲੇ ਹੁਣ ਉਹਨਾਂ ਦੇ ਦਿਨਾਂ ਚ 200 ਹੋਰ ਹੋ ਜਾਊਗਾ 1000 ਤੋਂ ਉਪਰ ਆਮ ਆਦਮੀ ਕਲੀਨਿਕ ਹੋ ਜਾਣਗੇ ਤਾਂ ਕਿ ਹਸਪਤਾਲਾਂ ਤੇ ਡਿਪੈਂਡੈਂਸੀ ਜਿਹੜੀ ਹੈ ਘਟੇ ਨਹੀਂ ਤਾਂ ਹਰ ਗੱਲ ਵਾਸਤੇ ਸਿਵਲ ਚ ਜਾ ਚੰਡੀਗੜ੍ਹ ਭੇਜਦੇ ਹਰ ਛੋਟੀ ਜਿਹੀ ਬਿਮਾਰੀ ਬੱਚੀ ਵੀ ਮਤਲਬ 4 ਕਰੋੜ ਤੋਂ ਵੱਧ ਜਿਹੜੀ ਫੁੱਟਫਾਲ ਹੋਥੇ ਹੋਗੀ ਤੇ ਕਈ ਬੰਦੇ ਸੋਚਦੇ ਹੋਣਗੇ ਵੀ ਆਬਾਦੀ ਤਾਂ 3 ਕਰੋੜ ਐ ਸਵਾ 3 ਕਈ ਬੰਦੇ ਦੋ ਦੋ ਵਾਰੀ ਵੀ ਜਾਇਆ 3-3 ਵਾਰੀ ਵੀ ਜਾਇਆ ਫੁੱਟਫਾਲ ਦਾ ਮਤਲਬ ਹੋ ਗਿਆ ਉਹ ਕਿੰਨੀ ਵਾਰੀ ਜਾਇਆ ਤੇ ਬਾਕੀ ਅਸੀਂ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਅਪਗ੍ਰੇਡ ਕਰ ਰਹੇ ਹਾਂ ਦੇਰ ਬੱਸੀ ਪਠਾਣਾ ਦੀ ਵੀ ਵਾਰੀ ਆਉਗੀ ਔਰ ਜਿਥੇ ਜਿਥੇ ਜਿਹੜੇ ਜਿਹੜੇ ਇਲਾਕੇ ਚ ਮਤਲਬ ਕਰਦੇ ਆਉਂਦੇ ਆ ਜਿਸ ਤਰ੍ਹਾਂ ਤੁਸੀਂ ਆਪਣੇ ਸਵਾਲ 'ਚ ਜਵਾਬ ਦਿੱਤਾ ਕਿ ਲੰਬੇ ਸਮੇਂ ਤੋਂ ਬਿਲਕੁਲ ਹੀ ਇਗਨੋਰ ਕੀਤਾ ਪਿਆ ਸੀਗਾ ਹੈਲਥ ਸਿਸਟਮ ਪਰ ਤੁਹਾਡੇ ਤੋਂ ਉਮੀਦਾਂ ਅਸੀਂ ਨਹੀਂ ਉਮੀਦਾਂ ਹੈਗੀਆਂ ਹਜੇ ਵੀ ਇੱਥੀਆਂ ਸੀ ਕਿ ਉਹਨਾਂ ਨੇ ਉਮੀਦਾਂ ਹੈਗੀਆਂ ਨੇ ਹਜੇ ਅਸੀਂ ਪੂਰੀਆਂ ਕਰਾਂਗੇ ਤੇ ਹਸਪੀਟਲ ਨੂੰ ਅਪਗ੍ਰੇਡ ਕਰ ਰਹੇ ਹਾਂ ਔਰ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਕਿਸੇ ਨੂੰ ਪਹਿਲੀ ਗੱਲ ਤਾਂ ਕੈਂਪ ਲਾ ਕੇ ਮੈਡੀਕਲ ਕੈਂਪ ਲਾ ਕੇ ਕਿਸੇ ਨੂੰ ਹਰ ਗੱਲ ਛੋਟੀ ਜੀ ਬਿਮਾਰੀ ਪਿੱਛੇ ਲੈਣਾ ਚਲਣਾ ਨਾ ਪਵੇ ਜਿੰਨੇ ਵੀ ਤਹਿਸੀਲ ਦੇ ਜਾਂ ਜ਼ਿਲ੍ਹੇ ਦੇ ਹਸਪਤਾਲ ਨੇ ਉਥੇ ਸੀਐਮਮਓਜ਼ ਨੂੰ ਐਸਐਮਮਓਜ਼ ਨੂੰ ਅਸੀਂ ਆਰਡਰ ਕੀਤੇ ਨੇ ਕਿ ਕੋਈ ਵੀ ਦਵਾਈ ਜਿਹੜੀ ਬਾਹਰੋਂ ਨਾਮ ਲਿਖੀ ਜਾਵੇ ਜੇ ਬਾਹਰੋਂ ਦਵਾਈ ਮੰਗਾਉਣੀ ਹੈ ਤਾਂ ਫਿਰ ਡਾਕਟਰ ਆਪ ਲੈ ਕੇ ਆ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕੋਈ ਲੁੱਟ ਹੋਵੇ ਇਸ ਤਰ੍ਹਾਂ ਦੀ ਤੇ ਸਾਨੂੰ ਦੱਸੋ ਕਿ ਕਿਹੜੀ ਦਵਾਈ ਨਹੀਂ ਹੈਗੀ ਤਾਂ ਅਸੀਂ ਉਹ ਦਵਾਈ ਜਿਹੜੀ ਅਵੇਲੇਬਲ ਕਰਾ ਦਾਂਗੇ ਸਿੰਘ ਸਾਹਿਬ ਪੰਜਾਬ ਸਰਕਾਰ ਨੂੰ ਬੜੀਆ ਉਪਰਾਲੇ ਕੀਤੇ ਨੇ ਸਿੱਖਿਆ ਦੇ ਲੈ ਕੇ ਸਪੋਰਟ ਕੀ ਅੱਗੇ ਉਪਰਾਲੇ ਲੱਗੇ ਸਕੇ ਦੇਖੋ ਦੇਖੋ ਐਜੂਕੇਸ਼ਨ ਐਜੂਕੇਸ਼ਨ ਵਾਲੇ ਪਾਸਿਓ ਮੈਂ ਹੁਣ ਸਕੂਲ ਆਫ ਐਮੀਨੈਂਸ ਸੁਭੀਦਰ ਮੀਵਾ ਸਿੰਘ ਜਿਹੜਾ ਆਪਣੇ ਇਧਰ ਬਸਪਟਾਣਾ ਰੋਡ ਤੇ ਹੀ ਹੈ ਉੱਥੇ ਜਾ ਕੇ ਆਏ ਆ ਬੱਚੇ ਫਿਜ਼ਿਕਸ ਪੜ੍ਹ ਰਹੇ ਨੇ ਬੱਚੇ ਕਮਰਸ ਪੜ੍ਹ ਰਹੇ ਨੇ ਬਾਇਓ ਬਾਇਓਲੋਜੀ ਦੀਆਂ ਕਲਾਸਾਂ ਲੱਗ ਰਹੀਆਂ ਤੇ ਆਲੇ ਦੋਲੇ ਦੇ ਪਿੰਡਾਂ ਤੋਂ ਬੱਚੇ ਆ ਰਹੇ ਨੇ ਔਰ ਸਰਕਾਰੀ ਸਕੂਲਾਂ ਦੇ ਰਿਜ਼ਲਟ ਅੱਛੇ ਆ ਰਹੇ ਨੇ ਸਾਡੇ ਬੱਚੇ ਜਿਹੜੇ ਨੇ ਉਹ ਜੀਈ ਐਡਵਾਂਸ ਜੀਈ ਮੇਨ ਐਨਈਟੀ ਹੈ ਨਾ ਵੱਡੇ ਵੱਡੇ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਸੀਮ ਸਾਹਿਬ ਸੋ 1 ਮਿੰਟ ਸੋ ਆਉਣ ਵਾਲੇ ਦਿਨਾਂ 'ਚ ਹੋਰ ਜਿਹੜਾ ਐਜੂਕੇਸ਼ਨ ਸਿਸਟਮ ਹੈ ਉਹਨੂੰ ਹੋਰ ਅਪਗ੍ਰੇਡ ਕਰਾਂਗੇ ਜੀ ਔਰ ਸਾਡੇ ਅਧਿਆਪਕਾਂ ਨੂੰ ਅਸੀਂ ਫਿਨਲੈਂਡ ਜਾਂ ਸਿੰਗਾਪੁਰ ਦੀ ਬੈਸਟ ਅਕੈਡਮੀ ਜਿਹੜੀਆਂ ਨੇ ਲੇਟੈਸਟ ਤਰੀਕੇ ਜਿਹੜੇ ਪੜਾਉਣ ਦੇ ਉਹ ਸਕਾ ਕੇ ਲਿਆਉਨੇ ਆਈਆਈਐਮ ਅੰਮਦਾਬਾਦ ਵੀ ਭੇਜਦੇ ਆ ਬੱਚਿਆਂ ਤੇ ਟੀਚਰਾਂ ਨੂੰ ਤੇ ਬਾਕੀ 10 ਲੱਖ ਰੁਪਏ ਪਰ ਫੈਮਿਲੀ ਜਿਹੜਾ ਸਿਹਤ ਬੀਮਾ ਜਿਹੜਾ ਉਹ ਬਸ ਆਉਣ ਵਾਲੇ ਦਿਨਾਂ ਚ ਸ਼ੁਰੂ ਹੋ ਜੂਗਾ ਉਹਦੀ ਰਜਿਸਟ੍ਰੇਸ਼ਨ ਚੱਲ ਰਹੀ ਹੈ ਜੀ ਠੀਕ ਹੈ ਨਾ ਤੇ 10 ਲੱਖ ਰੁਪਏ ਤੱਕ ਤੁਹਾਨੂੰ ਕੋਈ ਦਿੱਕਤ ਕਿਸੇ ਕਿਸਮ ਦੀ ਨਹੀਂ ਹੋਣੀ ਹੈ ਹੈਲਥ ਐਜੂਕੇਸ਼ਨ ਇਨਫਰਾਸਟ੍ਰਕਚਰ ਬਿਜਲੀ ਦਾ ਪਹਿਲੇ ਆ ਖੜੇ ਨੇ ਦਿਨੇ ਬਿਜਲੀ ਆਉਂਦੀ ਹੈ ਤੇ ਬਿਜਲੀ ਦੀ ਕੋਈ ਕਮੀ ਨਹੀਂ ਸੀਜ਼ਨ ਤਾਂ ਲੰਘ ਗਿਆ ਪਰ ਫਿਰ ਵੀ ਅਸੀਂ ਕਹਿੰਦੇ ਕਿ ਕੋਈ ਕਿਸੇ ਨੇ ਆਲੂ ਬੀਜੇ ਕਿਸੇ ਨੇ ਕੋਈ ਹੋਰ ਫਸਲ ਬੀਜੀ ਹੋਏ ਜਿਹਦਾ ਲੋਡ ਹੈ ਪਾਣੀ ਦੀ ਬਿਜਲੀ ਦੀ ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸਕੀਮਾਂ ਜਿਹੜੀਆਂ ਅਸੀਂ ਵਾਅਦੇ ਵੀ ਕੀਤੇ ਸੀ ਬਿਨਾਂ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਦੇ ਹਾਂ ਗਰੰਟੀਆਂ ਤਾਂ ਕਰਨੀ ਕਰਨੀਆਂ ਨੇ ਪੂਰੀਆਂ ਜਦੋਂ ਤੱਕ ਅਸੀਂ ਦੁਬਾਰਾ पब्लिक जावे तो सारा हिसाब लेके जागे रिपोर्ट कार्ड लेके जाएंगे थैंक यू सर